ਸਿਮਰਨ ਵੱਲ ਲਾ ਲਈਏ। ਆਓ ਆਪਾਂ ਇਹਨੂੰ ਗਾ ਕੇ ਪੜ੍ਹਦੇ ਹਾਂ ਸਾਰੇ, ਸਾਜ਼ਾਂ ਤੋਂ ਰਹਿਤ, ਕੱਲੀ ਢੱਡ ਵੱਜਣੀ ਹੈ। ਦਾਸ ਬੋਲੇਗਾ, ਮੇਰੇ ਭਾਈ ਮੇਰੀਆਂ ਭੈਣਾਂ ਸਾਰੀਆਂ ਸਾਥ ਦਿਓ, ਨਾਲ ਬੋਲਿਓ। ਮੈਨੂੰ ਪਤਾ ਹੈ ਵੀ ਜਦੋਂ ਲੱਗਦਾ ਨਾ ਡੀਜੇ ਵਿਆਹ 'ਚ ਸਾਰਿਆਂ ਨਾਲੋਂ ਵੱਧ ਤੁਸੀਂ ਉਹ ਨੱਚਦੇ ਹੋ, ਪਰ ਇਹ ਉਹ ਗੀਤਾਂ ਨੇ ਸਾਨੂੰ ਮਾਰ ਦੇਣਾ, ਇਹ ਗੁਰੂ ਦੇ ਗੀਤ ਨੇ, ਇਹਨਾਂ ਨੇ ਸਾਨੂੰ ਤਾਰ ਦੇਣਾ। ਉਹਨਾਂ ਦਾ ਫਾਇਦਾ ਕੋਈ ਨਹੀਂ, ਉਹਨਾਂ ਦਾ ਮਕਸਦ ਕੋਈ ਨਹੀਂ, ਇਹਦਾ ਕੋਈ ਨਾ ਕੋਈ ਲਾਭ ਹੈ। ਆਓ ਮੈਂ ਪੜ੍ਹਦਾ ਪ੍ਰੇਮ ਨਾਲ, ਸਾਰੇ ਮੇਰੇ ਨਾਲ ਬੋਲਿਓ ਬਾਅਦ ਵਿੱਚ ਸਾਰੇ। ਢੱਡ ਵੱਜਣੀ ਹੈ, ਸਾਜ਼ ਨਹੀਂ ਵੱਜਣੇ, ਪ੍ਰੇਮ ਨਾਲ ਬੋਲਿਓ। ਹਾਂਜੀ, ਬਿਰਥਾ ਜਨਮ ਗਵਾਇਆ ਇਸ ਮਨ ਅੰਧਲੇ ਨੇ, ਬਿਰਥਾ ਜਨਮ ਗਵਾਇਆ ਇਸ ਮਨ ਅੰਧਲੇ ਨੇ।
ਬਿਰਥਾ ਜਨਮ ਗਵਾਇਆ ਇਸ ਮਨ ਅੰਧਲੇ ਨੇ, ਬਿਰਥਾ ਜਨਮ ਗਵਾਇਆ ਇਸ ਮਨ ਅੰਧਲੇ ਨੇ।
ਬੋਲਿਓ ਭੈਣੋ, ਸਾਰੀਆਂ ਭੈਣਾਂ ਬਈ।
ਇਸ ਮਨ ਅੰਧਲੇ ਨੇ ਬਿਰਥਾ ਜਨਮ ਗਵਾਇਆ ਇਸ ਮਨ ਅੰਧਲੇ ਨੇ।
ਬਿਰਥਾ ਜਨਮ ਗਵਾਇਆ ਇਸ ਮਨ ਅੰਧਲੇ ਨੇ, ਬਿਰਥਾ ਜਨਮ ਗਵਾਇਆ ਇਸ ਮਨ ਅੰਧਲੇ ਨੇ।
ਬਿਰਥਾ ਜਨਮ ਗਵਾਇਆ ਇਸ ਮਨ ਅੰਧਲੇ ਨੇ, ਬਿਰਥਾ ਜਨਮ ਗਵਾਇਆ
ਇਸ ਮਨ ਅੰਧਲੇ ਨੇ।
ਬੋਲੋ ਭੈਣਾਂ।
ਬਿਰਥਾ ਜਨਮ ਗਵਾਇਆ, ਬਿਰਥਾ ਜਨਮ ਗਵਾਇਆ ਇਸ ਮਨ ਅੰਧਲੇ ਨੇ।
ਕੀਤੀ ਨਾ ਕੋਈ ਨੇਕ ਕਮਾਈ, ਕੀਤੀ ਨਾ ਕੋਈ ਨੇਕ ਕਮਾਈ,
ਕੀਤੀ ਨਾ ਕੋਈ ਨੇਕ ਕਮਾਈ, ਕੀਤੀ ਨਾ ਕੋਈ ਨੇਕ ਕਮਾਈ, ਕੀਤੀ ਨਾ ਕੋਈ ਨੇਕ ਕਮਾਈ, ਕੀਤੀ ਨਾ ਕੋਈ ਨੇਕ ਕਮਾਈ।
ਵਿੱਚ ਵਿਸ਼ਿਆਂ ਦੇ ਉਮਰ ਗਵਾਈ, ਵਿੱਚ ਵਿਸ਼ਿਆਂ ਦੇ ਉਮਰ ਗਵਾਈ,
ਵਿੱਚ ਵਿਸ਼ਿਆਂ ਦੇ ਉਮਰ ਗਵਾਈ, ਵਿੱਚ ਵਿਸ਼ਿਆਂ ਦੇ ਉਮਰ ਗਵਾਈ,
ਦੇ ਉਮਰ ਗਵਾਈ, ਵਿੱਚ ਵਿਸ਼ਿਆਂ ਦੇ ਉਮਰ।
ਸਤਸੰਗ ਮਨੋ ਭੁਲਾਇਆ, ਸਤਸੰਗ ਮਨੋ ਭੁਲਾਇਆ ਇਸ ਮਨ ਅੰਧਲੇ ਨੇ, ਸਤਸੰਗ ਮਨੋ ਭੁਲਾਇਆ ਇਸ ਮਨ ਅੰਧਲੇ ਨੇ।
ਸਤਸੰਗ ਮਨੋ ਭੁਲਾਇਆ ਇਸ ਮਨ ਅੰਧਲੇ ਨੇ, ਸਤਸੰਗ ਮਨੋ ਭੁਲਾਇਆ ਇਸ ਮਨ ਅੰਧਲੇ ਨੇ।
ਬਿਰਥਾ ਜਨਮ ਗਵਾਇਆ ਇਸ ਮਨ।